ਤੁਸੀਂ ਦੇਖ ਰਹੇ ਹੋ ਨੂਰਾਨੀ ਬਿਬੇਕ ਤੇ ਮੈਂ ਹਾਂ ਬਲਰਾਜ ਸਿੰਘ। ਗੁਰਬਾਣੀ ਵਿੱਚ ਗੁਰਮਤਿ, ਇਸ ਆਧਾਰ ਤੇ ਲੜੀਵਾਰ ਵਿਚਾਰ ਦਾ ਸਿਲਸਿਲਾ ਆਪ ਜੀ ਦੇ ਨਾਲ ਜਾਰੀ ਰੱਖਣ ਦਾ ਯਤਨ ਕਰਾਂਗੇ ਔਰ ਸਾਡੇ ਨਾਲ ਹਰ ਲੜੀ ਵਿੱਚ ਹੋਣਗੇ ਬਹੁਤ ਹੀ ਸਤਿਕਾਰਯੋਗ Dr.Sohan Singh Paprali। ਸੋ ਅੱਜ ਦੀ ਵਿਚਾਰ ਦਾ ਵਿਸ਼ਾ ਹੈ ਗੁਰਮਤਿ ਵਿੱਚ ਕਰਮ ਫਿਲਾਸਫੀ। ਕਰਮ ਕੀ ਹੈ, ਕਰਮ ਕਿਵੇਂ ਬਣਦੇ ਨੇ, ਉਹ ਪਰਮਾਤਮਾ ਕਿਵੇਂ ਕਰਮ ਪਾਉਂਦਾ ਹੈ ਤੇ ਕਰਮ ਕੌਣ ਕੱਟ ਸਕਦਾ ਹੈ ਤੇ ਕਿਵੇਂ ਕੱਟ ਸਕਦਾ ਹੈ? ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਸੱਦਾ ਦਿੱਤਾ ਹੋਇਆ ਬਹੁਤ ਹੀ ਸਤਿਕਾਰਯੋਗ Dr.Sohan Singh Paprali ਨੂੰ। ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਫਤਿਹ ਦੀ ਸਾਂਝ ਪਾ ਲੈਂਦੇ ਹਾਂ ਤੇ ਫਿਰ ਗੱਲਬਾਤ ਦਾ ਸਿਲਸਿਲਾ ਆਰੰਭ ਕਰਦੇ ਹਾਂ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਆਪ ਜੀ ਨੇ ਜੋ ਆਪਣੇ ਰੁਝੇਵਿਆਂ ਵਿੱਚੋਂ ਕੀਮਤੀ ਸਮਾਂ ਕੱਢਿਆ। ਸੋ ਸਭ ਤੋਂ ਪਹਿਲਾਂ ਕਿਰਪਾ ਕਰੋ ਇਹ ਦੱਸਣ ਦੀ ਕਿ ਗੁਰਮਤਿ ਕਰਮ ਫਲਸਫੇ ਨੂੰ ਕਿਵੇਂ ਮੰਨਦੀ ਹੈ।
ਸਾਧ ਸੰਗਤ ਜੀਓ, ਸਭ ਤੋਂ ਜਟਿਲ ਵਿਸ਼ਾ ਗੁਰਬਾਣੀ ਦਾ ਔਰ ਗੁਰਮਤਿ ਦਾ ਕਰਮ ਥਿਊਰੀ ਹੈ। ਭਗਤ ਤਰਲੋਚਨ ਜੀ ਆਪਣੀ ਤਰੀਮਤ ਨੂੰ ਸਮਝਾ ਰਹੇ ਹੈ। ਨਰਾਇਣ ਨਿੰਦਸ ਕਾਇ ਰੀ ਭੂਲੀ ਗੰਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਤੂੰ ਕਿਉਂ ਜਿੱਦ ਕਰੀ ਜਾਂਦੀ, ਨਰਾਇਣ ਦੀ ਵੀ ਨਿੰਦਿਆ ਕਰੀ ਜਾਂਦੀ ਵੀ ਆਪਣੇ ਕੋਲ ਲੜਕਾ ਨਹੀਂ ਹੈ, ਆਪਣੇ ਕਰਮ ਆਪਾਂ ਨੇ ਕਰੇ ਹੀ ਨਹੀਂ ਹੈ ਪਹਿਲਾਂ, ਇਹੋ ਜਿਹੇ ਕਰਮ ਵੀ ਆਪਾਂ ਨੂੰ ਮਿਲਦਾ ਨਹੀਂ, ਉਹ ਦੇ ਦਿੰਦਾ। ਤੋ ਉਹਦੇ ਵਿੱਚ ਫਿਰ ਮਿਥਿਹਾਸ ਚੋਂ ਹਵਾਲੇ ਦਿੱਤੇ ਹੋਏ ਚਾਰ ਪੰਜ। ਸ਼ੰਕਰਾ ਮਾਥੈ ਬਸਤਾ ਸੁਰਸਰੀ ਇਸ਼ਨਾਨ ਰੇ, ਕੁਲ ਜਨ ਮਧੇ ਮਿਲਿਓ ਸਾਰੰਗ ਪਾਣ ਰੇ, ਕਰਮ ਕਰ ਕਲੰਕ ਮਪੀਟਸ। ਚੰਦਰਮਾ ਦੀ ਮਿਸਾਲ ਹੈ ਵੀ ਚੰਦਰਮਾ ਸ਼ਿਵਾਂ ਦੇ ਮੱਥੇ 'ਚ ਵਸਦਾ ਹੈ। ਮਾਥਾ ਹਿੰਦੀ ਦੇ ਇਲਾਕੇ ਵਿੱਚ ਸਿਰ ਨੂੰ ਕਿਹਾ ਜਾਂਦਾ, ਜੂੜੇ ਦੇ ਉੱਪਰ ਦੇਖਿਓ ਅੱਧਾ ਚੰਦ ਹੁੰਦਾ ਹੈ ਸ਼ਿਵ ਜੀ ਦੇ। ਉਹ ਜਦੋਂ ਸ਼ਿਵਾ ਨਹਾਉਂਦੇ ਆ, ਸੁਰਸਰੀ ਗੰਗਾ ਨੂੰ ਕਹਿੰਦੇ, ਗੰਗਾ ਨੂੰ ਪਵਿੱਤਰ ਮੰਨਿਆ ਜਾਂਦਾ, ਉਹਦੇ ਜਦੋਂ ਵੀ ਸ਼ਿਵਾ ਨਹਾਉਂਦੇ ਆ ਤਾਂ ਫਿਰ ਉਹ ਚੰਦਰਮਾ ਵੀ ਧੋਤਾ ਜਾਂਦਾ। ਦੋ ਦੇਵਤਿਆਂ ਦਾ ਮਾਣ ਹੋ ਗਿਆ, ਇੱਕ ਐਡੇ ਬੜੇ ਦੇਵਤੇ ਦੇ ਸਿਰ ਦੇ ਉੱਤੇ ਹੋਣਾ, ਦੂਜਾ ਗੰਗਾ ਦੇਵੀ ਦੇ ਵਿੱਚ ਇਸ਼ਨਾਨ ਕਰਨਾ, ਤੀਜਾ ਇਸੇ ਚੰਦਰਵੰਸ਼ੀ ਕੁਲ ਦੇ ਵਿੱਚ ਕ੍ਰਿਸ਼ਨ ਜੀ ਪੈਦਾ ਹੋਏ। ਤੋ ਜਿਹੜੇ ਕੁਲ ਦੇ ਵਿੱਚ ਇੱਕ ਮਹਾਂਪੁਰਸ਼ ਪੈਦਾ ਹੋ ਜਾਏ ਉਹਦੀ ਤਾਂ ਕੁਲਾਂ ਸਾਰੀਆਂ ਤਰ ਜਿਆ ਕਰਦੀਆਂ, ਪਰ ਚੰਦਰਮਾ ਦਾ ਦਾਗ ਤਾਂ ਹੁਣ ਤਾਈਂ ਮਿਟਿਆ ਨਹੀਂ। ਕਰਮ ਕਰ ਕਲੰਕ ਮਫੀਟਸ, ਸੰਸਕ੍ਰਿਤ ਭਾਸ਼ਾ ਥੋੜ੍ਹੀ ਤੋ ਮਿਸਾਲ ਦੇ ਕੇ ਸਮਝਾ ਰਹੇ ਹੈ। ਇਸ ਤਰ੍ਹਾਂ ਹੀ ਸੂਰਜ ਦੀ ਮਿਸਾਲ ਦੱਸ ਦੇ ਰਹੇ ਹੈ। ਚਲੋ ਇਨ ਸ਼ਾਰਟ ਕਰਦੇ ਹਾਂ ਆਪਾਂ ਵੀ ਅਰੁਣ ਜਿਹੜਾ ਸੂਰਜ ਦਾ ਰਥਵਾਰਤੀ ਹੈ, ਪੰਜ ਘੋੜਿਆਂ ਵਾਲਾ ਰਥ ਹੱਕ ਰਿਹਾ ਹੈ, ਉਹ ਹੁਣ ਵੀ ਲੰਗੜਾ। ਹਾਲਾਂਕਿ ਐਡੇ ਬੜੇ ਸੂਰਜ ਜਿਹੜਾ ਸਾਰੀ ਸ੍ਰਿਸ਼ਟੀ ਦਾ ਦੀਵਾ ਹੈ, ਚਾਨਣਾ ਦਿੰਦਾ ਹੈ, ਉਹਦਾ ਰਥਵਾਰਤੀ ਹੋਣਾ, ਫਿਰ ਉਸੇ ਅਰੁਣਾ ਦਾ ਜਿਹੜਾ ਚਚੇਰਾ ਭਾਈ ਹੈ ਉਹ ਗਰੜ ਹੈ, ਪੰਖੀਆਂ ਦਾ ਰਾਜਾ, ਉਹ ਵੀ ਬੜਾ ਦੇਵਤਾ ਹੈ। ਉਹਨੂੰ ਇੰਨਾ ਮਾਣ ਪ੍ਰਾਪਤ ਹੈ ਦੋ ਦੇਵਤਿਆਂ ਦਾ, ਫਿਰ ਵੀ ਲੰਗੜਾ, ਉਹਦਾ ਲੰਗ ਨਹੀਂ ਦੂਰ ਹੋਇਆ। ਇਹ ਸਮਝਾ ਰਹੇ ਹੋ ਵੀ ਕਰਮ ਕੱਟਦਾ ਨਹੀਂ ਹੈ।
ਬੇਸਿਕਲੀ ਕਰਮ ਕੱਟਦਾ ਨਹੀਂ। ਗੁਰਮਤਿ ਇਸ ਗੱਲ ਨੂੰ ਕਾਫੀ ਮਾਨਤਾ ਦਿੰਦੀ ਹੈ, ਪਰ ਇਹ ਐਬਸੋਲਿਊਟ ਗੱਲ ਨਹੀਂ ਹੈ ਗੁਰਮਤਿ ਵਿੱਚ। ਦੇਖਿਓ ਕਿਵੇਂ ਨਹੀਂ ਹੈ। ਫਿਰ ਅੱਗੇ ਸਮਝਾ ਰਹੇ ਆ ਵੀ ਹਨੂਮਾਨ ਨੇ ਬਹੁਤ ਸੇਵਾ ਕਰੀ ਰਾਮਚੰਦਰ ਜੀ ਦੀ। ਬੂਟੀ ਪਹਾੜ ਵੀ ਚੱਕ ਕੇ ਲਿਆਇਆ, ਛਲ ਵਿਛਲ ਆਣ ਤੋ ਕੀਲੇ ਹਰੀ। ਦਾਧੀ ਲੈ ਲੰਕਾ ਗੜ੍ਹ, ਉਪਾੜੀ ਲੈ ਰਾਵਣ ਬਣ। ਛਲ ਵਿਛਲ ਆਣ ਤੋ ਕੀਲੇ ਹਰੀ, ਲੰਕਾ ਨੂੰ ਵੀ ਫੂਕਿਆ, ਜਾਲਿਆ, ਵਾਟਕਾ ਅਸ਼ੋਕ ਵਾਟਕਾ ਤਹਿਸ ਨਹਿਸ ਕਰ ਦਿੱਤੀ। ਫਿਰ ਬੂਟੀ ਛਲ ਵਿਛਲ ਲੈ ਕੇ ਆਇਆ। ਇੰਨੀ ਸੇਵਾ ਕਰੀ, ਮਿਲਿਆ ਕਿਆ? ਕਰਮ ਕਰ ਕਛੌਟੀ ਮਫੀਟਸਰੀ, ਕੇਵਲ ਇੱਕ ਕਛੌਟੀ ਕੱਛ ਮਿਲੀ। ਉਹ ਵੀ ਇਸ ਤਰ੍ਹਾਂ ਵੀ ਜਦੋਂ ਅਯੁੱਧਿਆ ਚ ਆਏ ਜਿੱਤ ਕੇ ਜੰਗ, ਤਾਂ ਉਹ ਨਹਾ ਕੇ ਹਟੇ ਸੀ ਰਾਮਚੰਦਰ ਜੀ, ਹਨੂਮਾਨ ਆ ਗਏ, ਪੁੱਛਦੇ ਆ ਵੀ ਭਗਤਾ ਬੜੀ ਸੇਵਾ ਕਰੀ, ਕੁਛ ਮੰਗ ਲੈ। ਉਹ ਕਹਿੰਦੇ ਜੀ ਬਸ ਤੁਹਾਡੇ ਚਰਨ। ਨਹੀਂ, ਕਹਿੰਦੇ ਕੁਛ ਮੰਗ। ਕਹਿੰਦੇ ਲਿਆਓ ਫਿਰ ਜਿਹੜਾ ਕੁਛ ਹੈਗਾ ਦੇ ਦਿਓ ਕੋਲ। ਉਹ ਕੱਛ ਨਿਚੋੜ ਰਹੇ ਸੀ ਨਹਾ ਕੇ, ਕਛੌਟੀ, ਇਹ ਸ਼ਬਦ ਆਇਆ ਹੋਇਆ ਗੁਰਬਾਣੀ 'ਚ, ਉਹੀ ਫੜਾਤੀ। ਹੁਣ ਭਗਤ ਜੀ ਕਹਿ ਰਹੇ ਆਪਣੀ ਤ੍ਰੀਮਤ ਨੂੰ ਬਈ ਸਿਰਫ ਇੰਨੀ ਸੇਵਾ ਕਰਕੇ ਉਹਦੇ ਕਰਮਾਂ ਦੇ ਵਿੱਚ, ਉਹਦੇ ਭਾਗਾਂ ਦੇ ਵਿੱਚ ਸਿਰਫ ਇੱਕ ਕੱਛ ਰਹੀ, ਹੋਰ ਕੁਛ ਨਹੀਂ ਪ੍ਰਾਪਤ ਹੋਇਆ। ਤੋ ਇਸ ਕਰਕੇ ਕਹਿ ਰਹੇ ਆ ਵੀ ਆਪਣਾ ਕਰਮ ਨਹੀਂ ਹੈ, ਪੂਰਬਲਾ ਕਰਮ ਮਿਟਦਾ ਨਹੀਂ ਹੈ। ਪੂਰਬਲੋ ਕਿਰਤ ਕਰਮ ਹੈ ਜਿਹੜਾ, ਉਹ ਕਦੇ ਮਿਟਦਾ ਨਹੀਂ। ਇਹ ਭਗਤ ਜੀ, ਭਗਤ ਤਰਲੋਚਨ ਜੀ ਦਾ ਸਾਰਾ ਸ਼ਬਦ ਇਸੇ ਗੱਲ ਪਰ ਬੇਸਡ ਹੈ ਔਰ ਗੁਰਬਾਣੀ ਇਹਨੂੰ ਮਾਨਤਾ ਵੀ ਦੇ ਰਹੀ ਹੈ, ਪਰ ਇਹ ਐਬਸੋਲਿਊਟ ਗੱਲ ਨਹੀਂ ਹੈ। ਇਹ ਐਂ ਕਹਿ ਲਓ ਵੀ ਜੇ ਮਹਾਰਾਜ ਸਾਡੇ ਤੋਂ ਹੋਰ ਸਹੀ ਕਰਵਾਵੇ ਤਾਂ 95 ਤੋਂ 99, 99% ਤੱਕ ਬਾਤ ਠੀਕ ਹੈ। ਜਿਹੜੀ ਗੱਲ ਵਿੱਚ ਐਬਸੋਲਿਊਟ ਕਿਉਂ ਨਹੀਂ ਹੈ, ਉਹ ਬਾਤ ਹੋਰ ਹੈ ਵਿੱਚ, ਉਹ ਫਿਰ ਉਹ ਵੀ ਅੱਗੇ ਆਉਂਦੀ ਹੈ। ਦੇਖੋ, ਪੂਰਬਲੋ ਕਿਰਤ ਕਰਮ ਨਾ ਮਿਟੈ ਰੀ ਘਰ ਗੇਹਣ ਤਾਂ ਚੇ ਮੋਹਿ ਜਾਪੀਅਲੇ ਰਾਮ ਚੇ ਨਾਮ। ਤਾਂ ਹੀ ਮੈਂ ਰੱਬ ਦਾ ਨਾਮ ਜਪਦਾ ਬਾਰ-ਬਾਰ, ਪੂਰਬਲਾ ਕਰਮ ਕੱਟਦਾ ਨਹੀਂ ਹੈ। ਹੁਣ ਭਗਤ ਰਾਮਾਨੰਦ ਜੀ ਦਾ ਇੱਕ ਸ਼ਲੋਕ ਹੈ, ਉਹ ਵੀ ਬਨਾਰਸ ਦੇ ਵਾਸੀ ਸੀਗੇ। ਇੱਕੋ ਹੀ ਸ਼ਬਦ ਹੈ ਉਹਨਾਂ ਦਾ ਸਾਰੀ ਗੁਰਬਾਣੀ 'ਚ। ਉਹ ਇਹ ਕਹਿ ਰਹੇ ਹੈ ਵੀ ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਜੇ ਕਰਮ ਕੱਟੇ ਹੀ ਨਾ ਜਾਵੇ ਕਿਸੇ ਵੀ ਤਰ੍ਹਾਂ, ਫਿਰ ਤਾਂ ਸਾਡਾ ਕਦੇ ਉਧਾਰ ਹੀ ਨਹੀਂ ਹੋ ਸਕਦਾ। ਫਿਰ ਤਾਂ ਜਿਹਾ ਜਿਹਾ ਕਰੋਗੇ, ਉਹੋ ਜਿਹਾ ਬੀਜੋਗੇ, ਉਹੋ ਜਿਹਾ ਵੱਢ ਲਓਗੇ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਇਹੀ ਕਰਮ ਥਿਊਰੀ ਹੈ। ਇਹ ਬਹੁਤ ਹੱਦ ਤੱਕ ਠੀਕ ਹੈ, ਪਰ ਐਬਸੋਲਿਊਟ ਜਦ ਬਣਦੀ ਹੈ ਜਦੋਂ ਇਹ ਵੀ ਨਾਲ ਆ ਜਾਵੇ ਗੱਲ ਵੀ ਕਰਮ ਹੈ ਜਿਹੜੇ ਉਹ ਸ਼ਬਦ ਕੱਟ ਸਕਦਾ। ਗੁਰੂ ਦਾ ਸ਼ਬਦ ਜਾਂ ਪੂਰਾ ਗੁਰੂ ਮਿਲ ਜੇ, ਇਹ ਕੱਟੇ ਜਾਂਦੇ, ਫਿਰ ਉਧਾਰ ਹੋ ਜਾਂਦਾ। ਪਰਮਾਤਮਾ ਨੇ ਇਹ ਵਿਧਾਨ ਬਣਾਇਆ ਹੋਇਆ ਹੈ ਵੀ ਨਾਰਮਲੀ ਤੁਸੀਂ ਕਿਰਤ ਕਰਮ ਜਿਹੜਾ ਪਿੱਛੇ ਕਰਦੇ ਆਏ ਹੋ, ਤੁਹਾਡੇ ਮੱਥੇ ਦੇ ਉੱਪਰ ਉਹਦੀ ਲਿਖਤ ਹੈ, ਤੁਸੀਂ ਉਹਦੇ ਮੁਤਾਬਕ ਕਰਨਾ।
ਔਰ ਫਿਰ ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ, ਨਾਲ ਹਉਮੈ ਦਾ ਨੂੰ ਜੋੜ ਦਿੱਤਾ ਗਿਆ ਕਿਰਤ ਕਰਮ ਦੇ ਨਾਲ ਪ੍ਰਭੂ ਵੱਲੋਂ, ਤਾਂ ਕਿ ਦੋਹੇ ਹੈਂਡ ਇਨ ਗਲੋਵ ਚੱਲਣ। ਦੋਹਾਂ ਦਾ ਇੱਕ ਬਹੁਤ ਗੂੜ੍ਹਾ ਰਿਸ਼ਤਾ ਹੈ। ਜਿੱਥੇ ਹਉਮੈ ਹੋਊਗੀ ਉੱਥੇ ਕਿਰਤ ਕਰਮ ਮਿਟ ਨਹੀਂ ਸਕਦਾ। ਇਹ ਗੁਰਬਾਣੀ ਦਾ ਪਵਿੱਤਰ ਫਰਮਾਨ। ਜਿੰਨਾ ਚਿਰ ਅੰਦਰ ਹਉਮੈ ਬੈਠੀ ਹੈ, ਈਗੋ ਬੈਠੀ ਬੰਦੇ ਦੇ, ਹਉ ਬੈਠੀ ਹੈ, ਮਾਣ ਬੈਠਾ, ਹੰਕਾਰ ਬੈਠਾ, ਲਾਲ ਲਫ਼ਜ਼ ਕੋਈ ਕਹਿ ਲਓ, ਓਨਾ ਚਿਰ ਕਿਰਤ ਕਰਮ ਮਿਟ ਨਹੀਂ ਸਕਦਾ। ਕਿਰਤ ਪਿਆ ਪਰਵਾਣਾ ਲਿਖਿਆ ਬਹੁੜ ਹੁਕਮ ਨਾ ਹੋਈ। ਇੱਕੋ ਵਾਰ ਲਿਖ ਦਿੱਤਾ ਪ੍ਰਭੂ ਨੇ, ਵਾਰ-ਵਾਰ ਨਹੀਂ ਲਿਖਦਾ ਉਹ। ਇਹਦੇ ਬਾਰੇ ਵੀ ਥੋੜ੍ਹਾ ਜਿਹਾ ਸੋਚੀਏ ਵਿਚਾਰੀਏ, ਕਿਉਂਕਿ ਗੁਰਮਤਿ ਹੈ, ਬਹੁਤ ਡੂੰਘਾਈਆਂ ਹੈ, ਪੂਰੀ ਤਾਂ ਸਮਝ ਮਹਾਰਾਜ ਦੇ ਦੇਵੇ ਤਾਂ ਆ ਜਾਵੇ, ਅਦਰਵਾਈਜ਼ ਇਹ ਸਮੁੰਦਰ ਹੈ। ਜਿੰਨੀ ਕੁ ਪਿੱਛੇ ਚੱਲ ਕੇ ਗੁਰੂ ਦੇ ਥੋੜ੍ਹੀ ਬਹੁਤ ਸਮਝ ਆਈ ਹੋਈ ਹੈ, ਉਹ ਆਪ ਜੀ ਨਾਲ ਵਿਚਾਰ ਕਰਨੀ। ਜਿਹੜੀ ਮੱਥੇ ਦੀ ਲਿਖਤ ਹੈ, ਵਾਰ-ਵਾਰ ਦੋ ਕਿਸਮ ਦੇ ਲੇਖ ਪਏ ਹੋਏ। ਇੱਕ ਤਾਂ ਹੈਗੇ ਤ੍ਰੈਗੁਣੀ ਜੀਵਨ ਦੇ ਲੇਖ, ਜਿਹਦੇ ਚ ਚੰਗਾ ਔਰ ਮੰਦਾ ਦੋਹੇ, ਬੁਰਾ ਭਲਾ ਦੋਹੇ ਮਸਤਕ ਲਿਖੇ, ਦੋਹੇ ਲਿਖੇ ਪਏ ਆ ਉਹ, ਪਾਪ ਪੁੰਨ ਵੀ ਜਾਏ, ਚੰਗਾ ਵੀ ਮੰਦਾ ਵੀ, ਪਾਪ ਵੀ ਪੁੰਨ ਵੀ। ਇੱਕ ਤਾਂ ਉਹ ਲੇਖ ਹੈ, ਉਹ ਤ੍ਰੈ ਗੁਣਾਂ ਵਿੱਚ ਹੈ। ਇੱਕ ਹੈਗਾ ਵੀ ਤੈਨੂੰ ਬੰਦੇ ਮੈਂ ਮਨੁੱਖ ਦਾ ਜਨਮ ਦੇ ਦਿੱਤਾ ਹੈ, ਸਭ ਤੋਂ ਉੱਚੀ ਸ਼੍ਰੇਣੀ ਹੈ ਇਹ ਮਨੁੱਖਾ ਜਨਮ, ਪੌੜੀ ਦਾ ਸਭ ਤੋਂ ਉੱਪਰਲਾ ਡੰਡਾ ਹੈ। ਦੇਵਤਿਆਂ ਨੂੰ ਵੀ ਇਹ ਸੁਭਾਗ ਨਹੀਂ ਪ੍ਰਾਪਤ ਵੀ ਰੱਬ ਨੂੰ ਪ੍ਰਾਪਤ ਕਰ ਜਾਏ ਉਹ। ਉਹ ਵੀ ਇਸ ਦੇਹੀ ਕੋ ਸਿਮਰੈ ਦੇਵ, ਦੇਵਤੇ ਅਰਦਾਸਾਂ ਕਰਦੇ ਵੀ ਸਾਨੂੰ ਮਨੁੱਖ ਬਣਾ ਦੇ ਤਾਂ ਕਿ ਅਸੀਂ ਵੀ ਤੇਰੇ ਕੋਲ ਆ ਜਾਈਏ, ਪਰਮਾਤਮਾ ਨੂੰ ਕਹਿ ਰਹੇ। ਇਹ ਗੁਰਬਾਣੀ ਚ ਆਉਂਦੀ ਬਾਤ। ਤੋ ਸਭ ਤੋਂ ਉੱਚਾ ਡੰਡਾ ਪੌੜੀ ਦਾ ਮਨੁੱਖਤਾ, ਬੰਦੇ ਦਾ ਜੀਵਨ, ਸਾਰੀਆਂ ਜੂਨਾਂ ਤੋਂ ਉੱਤਮ ਜੂਨ ਹੈ। ਇਹਨੂੰ ਇਹ ਸੁਭਾਗ ਹੈ ਵੀ ਤੈਨੂੰ ਮੈਂ ਰੱਬ ਪ੍ਰਮਾਤਮਾ ਕਹਿ ਰਿਹਾ ਵੀ ਤੈਨੂੰ ਮੈਂ ਬਣਾਤਾ ਬੰਦਾ, ਹੁਣ ਤੈਂ ਮੈਂ ਤੇਰੇ ਮੱਥੇ 'ਤੇ ਲੇਖ ਪਾ ਰਿਹਾ, ਤੈਂ ਨਾਮ ਜਪਣਾ, ਚੱਲ ਕੇ ਗੁਰੂ ਨੂੰ ਮਿਲ ਕੇ ਸੰਗਤ ਦੇ ਰਾਹੀਂ ਮੇਰੇ ਕੋਲ ਆਉਣਾ। ਇਹੀ ਪ੍ਰਯੋਜਨ ਹੈ ਮਨੁੱਖ ਦਾ, ਜੇ ਗੁਰਬਾਣੀ ਅਨੁਸਾਰ ਚੱਲਣਾ। ਜਿਹੜੇ ਹੋਰ ਤਰ੍ਹਾਂ ਦੇ ਚੱਲਦੇ ਆ, ਕੋਈ ਤਰਕਸ਼ੀਲ ਹੈ, ਕੋਈ ਨਾਸਤਕ ਹੈ, ਕੋਈ ਸਾਇੰਸ ਵੱਲ ਚੱਲਦੇ ਆ, ਉਹ ਹੋਰ ਗੱਲਾਂ, ਆਪਾਂ ਸਿਰਫ ਗੁਰਮਤਿ ਦੀ ਗੱਲ ਕਰਨੀ ਹੈ ਇੱਥੇ। ਤੋ ਹੁਣ ਇਹ ਦੋ ਕਿਸਮ ਦੇ ਲੇਖ ਹੈ, ਬੁਰਾ ਭਲਾ ਦੋਏ ਮਸਤਕ ਲਿਖੇ, ਜਾਂ ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖ ਕੇ ਧੁਰ ਤੋਂ, ਧੁਰ ਤੋਂ ਲਿਖਿਆ ਹੋਇਆ ਇਹ ਸਾਰਿਆਂ ਦਾ। ਜਦੋਂ ਇਹ ਦੋ ਲੇਖ ਪਏ ਹੋਏ, ਇੱਕ ਪਰਮਾਤਮਾ ਵੱਲੋਂ ਆਪਣਾ ਹੈ, ਇੱਕ ਜਿਹੜਾ ਧਰਮਰਾਜ ਪੱਤਰੀ ਸੌਂਪਦਾ ਪਰਮਾਤਮਾ ਨੂੰ ਸਾਡੇ ਚੰਗਿਆਂ ਮਾੜਿਆਂ ਦੀ ਜੋ ਅਸੀਂ ਕਰਕੇ ਗਏ ਹਾਂ, ਉਹਨੂੰ ਉਹਦੇ ਅਨੁਸਾਰ ਸਾਡਾ ਕਰਮ ਪਾਇਆ ਜਾਂਦਾ, ਪਰਮਾਤਮਾ ਵੱਲੋਂ ਪੈਂਦਾ ਉਹ, ਉਹਨੂੰ ਕਿਰਤ ਕਰਮ ਕਹਿੰਦੇ। ਉਹ ਕਿਰਤ ਕਰਮ ਜੋ ਅਸੀਂ ਪਿੱਛੇ ਕਰਕੇ ਆਏ ਹਾਂ, ਲਹੇ ਕਮਾਣਾ ਐਤ ਜੁਗ ਪਿਛਲੀ ਜੁਗੀ ਕਰੀ ਕਮਾਈ, ਭਾਈ ਗੁਰਦਾਸ ਜੀ ਵੀ ਇਹੀ ਬਾਤ ਕਹਿ ਰਹੇ। ਉਹਦੇ ਵਿੱਚ ਉਹ ਲਿਖਿਆ ਜਾਂਦਾ ਵੀ ਤੈਂ ਪਿੱਛੇ ਇਹ ਕਰਿਆ, ਉਹਦੇ ਅਨੁਸਾਰ ਤੂੰ ਹੁਣ ਇਹ ਕਰੇਂਗਾ ਅੱਗੇ ਚੱਲ। ਨਾਲ ਹਉਮੈ ਪਾਤੀ ਵੀ ਉਹ ਤੇ ਹਟਿਆ ਨਾ ਬੰਦਾ, ਕਿਰਤ ਕਰਮ ਮਿਟਿਆ ਨਹੀਂ ਜਾਂਦਾ ਕਦੇ ਵੀ।
ਲਗਭਗ ਜੇ ਆਪਾਂ ਮਹਾਰਾਜ ਦੇ ਮਗਰ ਚੱਲੀਏ, ਜੋ ਸਮਝ ਆਇਆ ਹੈ, ਤਾਂ 98, 99% ਕਿਰਤ ਕਰਮ ਮਿਟਦਾ ਨਹੀਂ ਹੈ। ਇਹ ਸਿਰਫ ਐਕਸੈਪਸ਼ਨਲ ਕੇਸ ਵਿੱਚ ਕਰੋੜਾਂ ਚੋਂ ਕਿਸੇ ਬੰਦੇ ਦਾ ਪ੍ਰਭੂ ਨੂੰ ਜੇ ਚਾਹੇ ਪ੍ਰਭੂ ਆਪਣੇ ਭਾਣੇ ਦੇ ਵਿੱਚ ਉਹਨੂੰ ਇਸ ਦਲਦਲ ਚੋਂ ਬਾਹਰ ਕੱਢ ਸਕਦਾ, ਕਿਰਤ ਕਰਮ ਨੂੰ ਮਿਟਾ ਕੇ ਆਪਣੇ ਨਾਲ ਗੁਰੂ ਦੇ ਰਾਹੀਂ ਜੋੜ ਸਕਦਾ। ਇਹਨੂੰ ਭਾਣਾ ਕਹਿੰਦੇ ਆ। ਹੁਕਮ ਹੁੰਦਾ ਹੈ, ਪਰਮਾਤਮਾ ਨੇ ਹੁਕਮ ਬਣਾਤਾ ਵੀ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਸਭ ਲੋਕ ਹੁਕਮ ਵਿੱਚ ਜੰਮਣਾ ਹੈ ਤੇ ਮਰਨਾ ਹੈ। ਪਰ ਜਿਹੜਾ ਉਹਨੂੰ ਭਾ ਜਾਵੇ, ਭਾਣਾ ਮੈਨੇ ਭਾਉਣਾ, ਭਾ ਜਾਣਾ, ਜਿਹੜਾ ਪ੍ਰਭੂ ਨੂੰ ਭਾ ਜਾਵੇ, ਇੱਥੇ ਕੋਈ ਕਿੰਤੂ ਪਰੰਤੂ ਨਹੀਂ ਹੈ। ਜਿਹੜਾ ਵੀ ਉਹਨੂੰ ਭਾਉਂਦਾ, ਉਹ ਉਹਨੂੰ ਦਲਦਲ ਚੋਂ ਕੱਢ ਕੇ ਵੀ ਕਿਸੇ ਪੂਰੇ ਗੁਰੂ ਨਾਲ ਜਾਂ ਪੂਰੇ ਸੰਤ ਨਾਲ ਮਿਲਾਪ ਕਰਾਉਂਦਾ, ਸੰਗਤ ਦੇ ਵਿੱਚ ਕਰਾਉਂਦਾ। ਫੇਰ ਉਹ ਗੁਰੂ ਜਾਂ ਪੂਰਾ ਸੰਤ ਜਾਂ ਗੁਰਮੁਖ ਵੀ ਆਉਂਦਾ ਸ਼ਬਦ ਗੁਰਬਾਣੀ 'ਚ, ਉਹ ਉਹਦੀ ਹਉਮੈ ਤੋੜਦਾ ਪਹਿਲਾਂ। ਹਉਮੈ ਟੁੱਟੇ ਬਿਨਾਂ ਕਿਰਤ ਕਰਮ ਨਹੀਂ ਮਿਟਣਾ। ਇਹ ਗੁਰਮਤਿ ਦੀ ਥਿਊਰੀ ਹੈ। ਜਦੋਂ ਸਾਡੀ ਮੈਂ ਤੋੜੂਗਾ ਗੁਰੂ ਸੰਗਤ ਦੇ ਵਿੱਚ, ਵਾਰ-ਵਾਰ ਸ਼ਬਦ ਪੜ੍ਹਾਂਗੇ, ਵਿਚਾਰਾਂਗੇ, ਚੋਟ ਵੱਜੂਗੀ, ਹਉਮੈ ਬੂਝੈ ਤਾਂ ਦਰ ਸੂਝੈ। ਉਹ ਹਉਮੈ ਨਿਕਲਣ ਤੋਂ ਬਾਅਦ ਕਿਰਤ ਕਰਮ ਮਿਟ ਜਾਂਦਾ। ਕਿੰਨੇ ਹੀ ਹਜ਼ਾਰਾਂ ਸਾਲਾਂ ਦੇ ਪਾਪ ਕਰੇ ਹੋਏ ਇੱਕ ਸਕਿੰਟ ਨਹੀਂ ਲੱਗਦਾ ਮਿਟਣੇ ਨੂੰ। ਜਿਵੇਂ ਇੱਕ ਸੀਖਾਂ ਦੀ ਇੱਕ ਤੀਲ ਦੇ ਨਾਲ ਸਾਰਾ ਜੰਗਲ ਰਾਖ ਹੋ ਜਾਂਦਾ ਹੈ, ਨਾਮ ਦੀ ਇੱਕ ਬੂੰਦ ਨਾਲ ਸਾਰਾ ਕੁਝ, ਸਾਰੇ ਪਾਪ ਕੱਟੇ ਜਾਂਦੇ। ਇਹ ਗੁਰਮਤਿ ਦੀ ਥਿਊਰੀ। ਸੋ ਜਿਹੜੇ ਉਹ ਬੁਰੇ ਭਲੇ ਦੋ ਪਏ ਹੋਏ ਆ ਲੇਖ, ਇੱਕ ਤਾਂ ਹੋ ਗਿਆ ਨਾ ਗੁਰਮਤਿ ਵਾਲਾ, ਉਹ ਤਾਂ ਰੂਹਾਨੀ ਹੈ, ਉਹ ਅਲੱਗ ਹੈ। ਜਿਹੜੇ ਸਾਡਾ ਕਿਰਤ ਕਰਮ ਹੈ ਉਹਦੇ 'ਚ ਬੁਰੇ ਔਰ ਭਲੇ ਦੋ ਲੇਖ ਪਏ ਹੋਏ ਨੇ। ਕਈ ਦਫਾ ਅਸੀਂ ਇਹਨਾਂ ਨੂੰ ਇੱਕ ਨੂੰ ਰੂਹਾਨੀ ਕਰ ਲੈਂਦੇ, ਇੱਕ ਨੂੰ ਦੂਜਾ ਕਰ ਲੈਂਦੇ, ਇੱਕ ਨਹੀਂ ਹੈ। ਮਾਇਆ ਦੀ, ਹਉਮੈ ਦੀ ਉਪਜ ਹੈ ਬੁਰਾ ਔਰ ਚੰਗਾ, ਪਾਪ ਔਰ ਪੁੰਨ ਦੋਹੇ ਹਉਮੈ ਦੇ ਵਿੱਚ ਹੁੰਦੇ ਆ, ਇਸੀ ਕਰਕੇ ਦੋਹਾਂ ਨੂੰ ਅਲੱਗਾ ਰੱਖਿਆ ਗਿਆ ਹੈ। ਪਾਪ ਪੁੰਨ ਦੋਏ ਏਕ ਸਮਾਨ, ਨਿਜ ਘਰ ਪਾਰਸ ਤਜੋ ਗੁਣ ਆਨ। ਤੇ ਇੱਕੋ ਹੈ। ਪਾਪਾਂ ਨੂੰ ਤਾਂ ਅਸੀਂ ਬੁਰਾ ਕਹਿ ਦਿੰਦੇ ਹਾਂ, ਜਿਹੜਾ ਪੁੰਨੀ ਸਮਝਦੇ ਆ ਉਹ ਕਿਆ ਚੀਜ਼ ਹੈ? ਆਹ ਲਓ ਜੀ, ਮੈਂ 10 ਲੱਖ ਰੁਪਇਆ ਦਿੰਦਾ, ਮੇਰਾ ਅਨਾਉਂਸਮੈਂਟ ਕਰਾ ਦਿਓ, ਇਸ਼ਤਿਹਾਰ ਲਾ ਦਿਓ ਮੇਰੇ। What is that? ਹਉਮੈ। ਉਹ ਦਾਨ ਕਰਨਾ ਸਭ ਤੋਂ ਬੁਰਾ ਗੁਰਬਾਣੀ 'ਚ, ਸੇਵਾ ਕਰਨੀ ਸਭ ਤੋਂ ਚੰਗੀ। ਸੇਵਾ ਆਪ ਤੋਂ ਬੜੇ ਦੀ ਹੁੰਦੀ ਹੈ, ਨੀਵਾਂ ਹੁੰਦਾ ਬੰਦਾ ਉਹਦੇ 'ਚ, ਦਾਨ ਉੱਪਰ ਤੋਂ ਕਰਿਆ ਜਾਂਦਾ, ਬੰਦਾ ਉੱਚਾ ਚੜ੍ਹਦਾ, ਪਰਾਂ ਉਹਦੀ ਹਉਮੈ ਵੱਧਦੀ ਹੈ, ਹੋਰ ਵੀ ਮੈਂ ਦਾਨੀ ਹੈ। ਦਾਨੀ ਤਾਂ ਇੱਕੋ ਹੀ ਹੈ ਦੁਨੀਆ 'ਚ। ਸੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਅਸੀਂ ਤਾਂ ਉਹੀ ਦਾਨੀ ਬਣ ਕੇ ਬਹਿ ਜਾਂਦੇ ਹਾਂ। ਰਾਜੇ ਵੀ ਨਹੀਂ ਦਾਨੀ ਹੈ, ਰਾਜੇ ਮੰਗਤੇ ਹੈ ਆਪਣੇ ਰੱਬ ਦੇ, ਸਾਡੇ ਵਾਸਤੇ ਦਾਨੀ ਬਣ ਜਾਂਦੇ ਆ। ਸੋ ਦਾਨੀ ਦਾ ਸਭ ਤੋਂ ਜ਼ਿਆਦਾ ਜਿਹੜੀ ਨਿਖੇਧੀ ਗੁਰੂ ਗ੍ਰੰਥ ਸਾਹਿਬ 'ਚ ਵਾਰ-ਵਾਰ ਹਰ ਅੰਗ ਪਰ ਕਰੀ ਹੋਈ ਹੈ, ਉਹ ਦਾਨ ਦੀ ਹੋਈ। ਸੇਵਾ ਉਹਦਾ ਕੋਰਸਪੋਂਡਿੰਗ ਸ਼ਬਦ ਹੈ। ਫਰਜ਼ ਕਰੋ, ਜਸਟ ਸਮਝਾਉਣ ਖਾਤਰ, ਕੋਈ ਵਿਚਾਰਾ ਮੰਗਤਾ, ਸਿਆਲ ਦੇ ਦਿਨ ਹੈ, ਠੰਡ ਦੇ, ਨੰਗਾ ਫਿਰਦਾ ਹੈ, ਮੰਗਦਾ। ਇੱਕ ਕੋਈ ਗੁਰਮੁਖ ਬੰਦਾ, ਇੱਕ ਮਨਮੁਖ ਹੈ। ਉਹ ਮਨਮੁਖ ਉਹਨੂੰ ਹਾਕ ਮਾਰਦਾ, ਦੇਖਿਓ ਕਿੱਕਣ ਹਉਮੈ ਬੋਲਦੀ ਹੈ, "ਉਰੇ ਆ ਓਏ, ਉਰੇ ਆ," ਏਦਾਂ, ਜਸਟ ਲਾਈਕ that. ਆ ਚੱਕ 200 ਰੁਪਇਆ, ਜੁੱਤੀ ਪਾਈਂ।
ਜਦ ਜਿਹੜੇ ਉਹਦੇ ਆਲੇ ਦੁਆਲੇ ਚਮਚੂ ਬੈਠੇ ਹੁੰਦੇ ਨਾ ਪੰਜ ਸੱਤ, ਫਿਰ ਵੀ ਇਹ ਮੇਰੀ ਵਡਿਆਈ ਕਰਨਗੇ ਵੀ ਬੜਾ ਦਾਨੀ ਹੈ। ਇੱਕ ਪਾਸੇ ਕੋਈ ਗੁਰਮੁਖ ਬੈਠਾ, ਉਹ ਦੇਖੋ ਉਹਦੀ ਬੋਲੀ ਕਿੰਨੀ ਵਧੀਆ ਹੋਊਗੀ, ਉਹ ਆ ਜਾ ਯਾਰ ਆ ਜਾ, ਕਿਆ ਬਾਤ ਹੈ, ਨੰਗਾ ਕੀ ਫਿਰਦਾ, ਆ ਜਾ, ਆ ਜਾ। ਨਾਲੇ ਤਾਂ ਚਾਹ ਪਾਣੀ ਛਕਾਊਗਾ ਉਹਨੂੰ, ਨਾਲੇ 200 ਰੁਪਈਆ ਗੁਰੂ ਦਾ ਸਮਝ ਕੇ ਦੇ ਦੂਗਾ ਵੀ ਤੈਂ ਦਿੱਤਾ ਹੋਇਆ, ਚੱਲ ਭਾਈ ਤੂੰ ਜੁੱਤੀ ਲੈ ਲਈ। ਉਹਦੇ ਸ਼ਬਦ ਵੀ ਬਹੁਤ ਨਿਮਰ ਹੋਣਗੇ। ਹੁਣ ਦੋਹਾਂ ਨੇ 200 ਦਿੱਤਾ ਹੈ, ਇੱਕ ਦੇ ਹਾਰ ਪੈਣੇ ਨਿਮਰਤਾ ਵਾਲੇ ਦੇ, ਦੂਜੇ ਦੇ ਪੌਲੀਆਂ ਪੈਣੀਆਂ ਦਰਗਾਹ 'ਚ। ਪੌਲੀਆਂ ਸ਼ਬਦ ਵੀ ਆਉਂਦਾ ਹੈ, ਸਿੱਧੀ ਭਾਸ਼ਾ ਵੀ ਜੁੱਤੀਆਂ ਪੈਣੀਆਂ। ਹੰਕਾਰੀ ਹੁੰਦਾ ਰੱਬ ਚੰਗਾ ਗਿਣਦਾ ਹੀ ਨਹੀਂ। ਹਰ ਜੀਉ ਹੰਕਾਰ ਨਾ ਭਾਵੈ, ਵੇਦ ਕੂਕ ਸੁਣਾਵੈ। ਸਾਰੇ ਧਾਰਮਿਕ ਗ੍ਰੰਥ ਕਹਿੰਦੇ ਵੀ ਹਉਮੈ ਮਾੜੀ ਹੈ। ਇਹ ਠੀਕ ਹੈ ਵੀ ਬਾਕੀ ਧਾਰਮਿਕ ਗ੍ਰੰਥਾਂ ਵਿੱਚ ਥੋੜਾ ਬਹੁਤਾ ਹਵਾਲਾ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਸਾਰਾ ਕੁਝ ਹੀ ਹਉਮੈ ਦੇ ਆਲੇ ਦੁਆਲੇ ਘੁਮਾਇਆ ਹੋਇਆ। ਮਾਣ ਨਾਮ, ਮੰਮੇ ਨੰਨੇ ਦਾ ਹੀ ਖੇਲ ਹੈ। ਮਾਣ ਮੰਮੇ ਨੂੰ ਕੰਨਾ ਨੰਨਾ, ਨੰਨੇ ਨੂੰ ਕੰਨਾ ਮੰਮਾ, ਦੋਹਾਂ ਨੂੰ ਉਲਟਾ ਦਿਓ, ਇੱਕ ਦੂਏ ਦੇ ਉਲਟ ਹੋ ਜਾਂਦੇ। ਮਾਣ ਹੰਕਾਰ ਹਉਮੈ, ਨਾਮ ਜਦੋਂ ਨਾਮ ਪ੍ਰਗਟ ਹੁੰਦਾ, ਚੌਥਾ ਪਦ ਬਣਦਾ, ਸੰਤ ਬਣਦਾ ਬੰਦਾ।